ਮੇਰਾ ਰਵਿੰਦਰ ਕੁਮਾਰ ਸੂਦ ਨਾਂ ਆ, ਮੈਂ ਸਿਵਲ ਲਾਈਨ ਸੰਤ ਨਗਰ 'ਚ ਰਹਿੰਦਾ ਅਤੇ ਆਹ ਫੈਕਟਰੀ ਜਿਹੜੀ ਕਿ ਇੰਡਸਟਰੀ ਏਰੀਆ ਹੈ, ਚੀਮਾ ਚੌਂਕ 'ਚ ਹੈਗੀ ਆ, ਜਿਹਦਾ ਪਲਾਟ ਨੰਬਰ ਚਾਰ ਸੌ ਚੌਵੀ ਆਰ ਕੇ ਰੋਡ ਦੇ ਨਜ਼ਦੀਕ ਹੈ। ਇੱਥੇ ਅਜੇ ਕੁਮਾਰ ਕਾਫੀ ਸਮੇਂ ਤੋਂ ਹੇਰਾਫੇਰੀ ਕਰਦਾ ਸੀ, ਜਿਹਦਾ ਅਸੀਂ ਕੋਰਟ ਦੇ ਰਾਹੀਂ ਇਹਦੇ ਅਗੇਂਸਟ ਡਿਗਰੀ ਲੈ ਲਈ ਅਤੇ ਇਹਨੂੰ ਇੰਟਰਫੇਅਰ ਕਰਨ ਦੀ ਇਜਾਜ਼ਤ ਨਹੀਂ, ਪਰ ਪਰ ਫਿਰ ਵੀ ਇਹ ਆਪਣੇ ਗੁੰਡੇ ਅਨਸਰਾਂ ਨਾਲ ਬਦਮਾਸ਼ੀ ਕਰਦਾ ਰਿਹਾ। ਸੋਮਵਾਰ ਦੇ ਦਿਨ ਇਹਨਾਂ ਨੇ ਆਪਣੇ ਗੁੰਡੇ ਕਿਹੜੇ ਆਪਣੇ ਆਪ ਨੂੰ ਲੇਬਰ ਇੰਸਪੈਕਟਰ ਕਹਿੰਦੇ ਨੇ, ਉਹਨਾਂ ਰਾਹੀਂ ਮੇਰੇ 'ਤੇ ਜਾਨਲੇਵਾ ਹਮਲਾ ਕਰਵਾਇਆ। ਹਥਿਆਰ ਸੀ ਉਹਨਾਂ ਕੋਲ, ਲੇਕਿਨ ਰੱਬੋਂ ਹੋਈ ਮੈਨੂੰ ਬਚਾਅ ਹੋ ਗਿਆ, ਨਹੀਂ ਤਾਂ ਮੈਨੂੰ ਮਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮੈਂ ਨੂੰ ਇਹ ਭਾਈ ਸਾਹਿਬ ਨੇ ਮੇਰੇ ਰਾਜੂ ਜੀ, ਇਹ ਮੈਨੂੰ ਆਪਣੇ ਬੰਦਿਆਂ ਰਾਹੀਂ ਮੇਰੀ ਗੱਡੀ 'ਚ ਸਿਵਲ ਹਸਪੀਟਲ ਲੈ ਕੇ ਆਏ। ਉੱਥੇ ਮੇਰਾ ਇਹਨਾਂ ਨੇ ਐਮ ਆਰ ਕਟਾਇਆ, ਟਰੀਟਮੈਂਟ ਕਰਾਇਆ। ਉਸ ਤੋਂ ਬਾਅਦ ਮੈਂ ਐਪਲੀਕੇਸ਼ਨ ਲਿਖ ਕੇ ਇੱਥੇ you C P office ਵੀ ਦਿੱਤਾ ਅਤੇ ਮੈਂ ਮੋਤੀ ਨਗਰ ਥਾਣੇ ਵੀ ਦਿੱਤਾ। ਲੇਕਿਨ ਥਾਣੇ ਵਾਲਿਆਂ ਨੇ ਇਸ ਦੇ ਉੱਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਥਾਣੇ ਵਾਲੇ ਕੀ ਕਹਿੰਦੇ ਨੇ?
ਮੈਂ ਦੋ ਦਿਨ ਹੋ ਗਏ ਜਾਂਦਿਆਂ ਨੂੰ। ਪਰਸੋਂ ਫਿਰ ਮੈਂ ਗਿਆ, ਉੱਥੋਂ ਸਮਾਨ ਫਿਰ ਅਜੇ ਨੇ ਆਪਣੇ ਗੁੰਡਿਆਂ ਦੇ ਬੰਦਿਆਂ ਨੂੰ ਲੈ ਕੇ ਸਮਾਨ ਉੱਥੋਂ ਚੋਰੀ ਕਰਾਇਆ, ਛੇ ਟਰੱਕ। ਕੱਲ੍ਹ ਵੀ ਕਰਾਇਆ ਚਾਰ ਟਰੱਕ। ਪੁਲਿਸ ਹੈਂ ਧਾਗਾ ਧਾਗਾ ਫੈਕਟਰੀ ਹੈ।
ਬਣਦਾ ਕੀ ਹੈ ਫੈਕਟਰੀ? ਫੈਕਟਰੀ
ਉਹਦੇ ਬਾਵਜੂਦ ਵੀ ਪੁਲਿਸ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ। ਕੱਲ੍ਹ ਮੈਂ ਸੀ ਪੀ ਸਾਹਿਬ ਦੇ ਆਫਿਸ ਆ ਕੇ ਪੇਸ਼ ਹੋਇਆ, ਸੀ ਪੀ ਸਾਹਿਬ ਦੇ ਦਫ਼ਤਰੋਂ ਉਹਨੂੰ ਫੋਨ ਵੀ ਗਿਆ, ਲੇਕਿਨ ਉਹਦੇ ਬਾਵਜੂਦ ਵੀ ਉਹਨੇ ਮੌਕੇ 'ਤੇ ਜਾਣ ਦੀ ਵੀ
ਸੀਪੀ ਸੀਪੀ ਸਾਹਿਬ ਨੇ ਕਿਹਨੂੰ ਫੋਨ ਕੀਤਾ?
ਖੇਚਲ ਨਹੀਂ ਕੀਤੀ। ਸੀ ਪੀ ਸਾਹਿਬ ਦੇ ਦਫ਼ਤਰੋਂ ਐਸ ਐਚ ਓ ਜਗਦੀਪ ਸਿੰਘ ਨੂੰ ਫੋਨ ਕੀਤਾ ਵੀ ਭਾਈ ਇਹ 'ਤੇ ਬਣਦੀ ਕਾਰਵਾਈ ਕਰਦੇ।
ਤੁਸੀਂ ਅੱਜ ਫੇਰ ਸੀਪੀ ਆਫਿਸ ਆਏ ਹੋ,
ਮੈਂ ਸੀ ਪੀ ਸਾਹਿਬ ਇਸ ਲਈ ਆਇਆ, ਸੀ ਪੀ ਸਾਹਿਬ ਹੈ ਨਹੀਂ, ਵੀ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਸੀ ਪੀ ਸਾਹਿਬ ਤੁਸੀਂ ਇੱਕ ਇੱਥੋਂ ਦੇ ਸਟੈਚੂ ਬਣ ਕੇ ਰਹਿ ਗਏ ਹੋ, ਕਿਉਂਕਿ ਤੁਹਾਡੇ ਥੱਲੜੇ ਮੁਲਾਜ਼ਮ ਤੁਹਾਡੀ ਨਹੀਂ ਸੁਣਦੇ, ਨਾ ਸੁਣਨਗੇ। ਕਿਉਂਕਿ ਮੈਂ ਇੱਕ ਲਾ ਨੂੰ ਮੰਨਣ ਵਾਲਾ ਔਰ ਗੁਨਾਹਗਾਰ ਬੰਦਾ, ਕਿਉਂਕਿ ਮੈਂ ਗੁਨਾਹ ਲਾ ਨੂੰ ਮੰਨਿਆ, ਇਸ ਕਰਕੇ ਮੈਂ ਗੁਨਾਹਗਾਰ ਹਾਂ। ਮੇਰੀ ਪੁਲਿਸ ਨਹੀਂ ਸੁਣਦੀ। ਜਿਹੜੇ ਬੰਦੇ ਕਾਨੂੰਨ ਨੂੰ ਮੰਨਦੇ ਨਹੀਂ, ਅਜੇ ਐਂਡ ਪਾਰਟੀ, ਉਹਦੀ ਪੁਲਿਸ ਪ੍ਰੋਟੈਕਸ਼ਨ ਕਰ ਰਹੀ ਹੈ।
ਕੀ ਕਾਰਨ ਮੰਨਦੇ ਹੋ ਕਿ ਪੁਲਿਸ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ? ਪੈਸੇ,
ਇਹਦੇ ਇਹਦੇ ਬਾਰੇ ਮੈਂ ਕੀ ਦੱਸ ਸਕਦਾ ਜਿਸ ਬਾਰੇ ਮੈਨੂੰ ਇਨਫੋਰਮੇਸ਼ਨ ਹੀ ਨਹੀਂ ਹੈ।
ਕੋਈ ਰਾਜਨੀਤਿਕ ਦਬਾਅ ਵੀ ਹੋ ਸਕਦਾ?
ਨਹੀਂ, ਕੁਛ ਵੀ ਮੈਂ ਕਹਿ ਸਕਦਾ ਜੀ। ਹੁਣ ਇਹਦੇ ਬਾਰੇ ਮੈਂ ਕੀ ਕਹਿ ਸਕਦਾ? ਇਹ ਤਾਂ ਹੁਣ ਪੁਲਿਸ ਜੇ ਉੱਥੇ ਆਪਣੀ ਇਨਵੈਸਟੀਗੇਸ਼ਨ ਕਰੇਗੀ, ਉਸ ਦੇ 'ਚ ਪਤਾ ਲੱਗੇਗਾ, ਜਾਂ ਏਜੰਸੀ ਕਰੇ।
ਠੀਕ ਹੈ, ਜੇ ਇਹ ਨਹੀਂ ਕਰਦੇ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮੇਰਾ ਪਰਿਵਾਰ ਲੈ ਕੇ ਇੱਥੇ ਭੁੱਖ ਹੜਤਾਲ 'ਤੇ ਵੀ ਬੈਠ ਸਕਦਾ।
ਅੱਜ ਕਿਸੇ ਅਫਸਰ ਨਾਲ ਮਿਲੇ ਅੰਦਰ?
ਅੱਜ ਇੱਕ ਮੈਡਮ ਜੀ ਨੇ ਹੈੱਡਕੁਆਟਰ ਉਹਨਾਂ ਮਿਲੇ ਆ, ਉਹਨਾਂ ਨੇ ਵੀ ਕੈਜੂਅਲ ਵੇ ਨਾਲ ਆਪਣੇ ਏਸੀਪੀ ਐਸਐਚਓ ਨੇ ਫੋਨ ਨਹੀਂ ਚੱਕਿਆ ਉਹਨਾਂ ਦਾ, ਅਤੇ ਏਸੀਪੀ ਸਾਹਿਬ ਨੇ ਏਸੀਪੀ ਨੂੰ ਫੋਨ ਕੀਤਾ, ਉਹਨੂੰ ਕੈਜੂਅਲ ਵੇ ਨਾਲ ਕਹਿ ਤਾ ਵੀ ਆਹ ਦੇਖ ਲਓ।
ਕਿਹੜੇ ਏਸੀਪੀ ਨੂੰ ਕਿਹਾ?
ਏਸੀਪੀ ਇੰਡਸਟਰੀ ਨੇ ਉਹਨਾਂ ਨੂੰ ਕਿਹਾ, ਪਰ ਮੈਨੂੰ ਉਹਨਾਂ ਤੋਂ ਵੀ ਕੋਈ ਇਨਸਾਫ ਮਿਲਣ ਦਾ ਕੋਈ ਹੈ ਨਹੀਂ, ਕਿਉਂਕਿ ਮੈਨੂੰ ਇੱਥੇ ਹੀ ਤਾਂ ਹੀ ਬੈਠਾ ਵੀ ਇੱਥੇ ਮੈਨੂੰ ਪਹਿਲਾਂ ਤਾਂ ਮੇਰੀ ਐਮ ਆਰ ਦੇ ਵਿੱਚ 'ਤੇ ਪਰਚਾ ਕੱਟਿਆ ਜਾਵੇ, ਜੋ ਬਣਦੀ ਕਾਰਵਾਈ ਕੀਤੀ ਜਾਵੇ, ਫਿਰ ਹੀ ਮੈਂ ਕਿਤੇ, ਮੈਂ ਨਹੀਂ ਕਿਤੇ ਵੀ ਜਾਣਾ ਚਾਹੁੰਦਾ।
ਜਿਹੜਾ ਕੋਰਟ ਦਾ ਉਹਨਾਂ ਨੇ ਆਰਡਰ ਨਹੀਂ ਮੰਨਿਆ, ਉਹਦੀ ਵੀ ਕੋਈ ਕਾਰਵਾਈ ਕਰਵਾਉਣਾ?
ਉਹ ਹਾਂ, ਇਹਨਾਂ ਨੇ ਪੁਲਿਸ ਵਾਲੇ ਨੇ ਕੋਈ ਕੀਤੀ ਨਹੀਂ ਕਾਰਵਾਈ, ਪਰ ਮੈਂ ਕੋਰਟ ਦੇ ਵਿੱਚ ਕੰਟੈਂਪਟ ਆਫ ਕੋਰਟ ਉਹਦੇ ਅਗੇਂਸਟ ਲਾ ਚੁੱਕਾ, ਉਹਨੂੰ ਸਰਵ ਵੀ ਹੋ ਚੁੱਕਾ ਉਸ ਬਾਰੇ। ਲੇਕਿਨ ਪੁਲਿਸ ਉਹ ਪਤਾ ਨਹੀਂ ਕਿਉਂ ਨਹੀਂ ਇਸ ਬਾਰੇ ਕਾਨੂੰਨ ਲਾਅ ਬਾਰੇ ਸੋਚਦੀ, ਕਿਉਂਕਿ ਲੁਧਿਆਣੇ ਦਾ ਇਸ ਹਿਸਾਬ ਨਾਲ ਦਾ ਕਾਨੂੰਨ ਜਾਂ ਲਾਅ ਆ ਉਹ ਰਾਮ ਭਰੋਸੇ ਹੀ ਹੈ। ਆਮ ਪਬਲਿਕ ਨੂੰ ਕੋਈ ਵੀ ਰਿਲੀਫ ਮਿਲਣ ਦੇ ਚਾਂਸ ਹੈ ਨਹੀਂ ਆਉਣ ਵਾਲੇ ਟਾਈਮ।
ਪੁਲਿਸ ਕਮਿਸ਼ਨਰ ਕਹਿੰਦੇ ਕਿ ਅਸੀਂ ਤਾਂ ਗੁੰਡਾ ਅਨਸਰਾਂ ਦੇ ਖਿਲਾਫ ਆ, ਗੁੰਡਾ ਅਨਸਰ ਸਾਡੇ ਅੱਗੇ ਅੱਗੇ ਅਸੀਂ ਉਹਨਾਂ
ਇਹ ਸਭ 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 ਝੂਠ ਆ। ਮੈਂ ਇਸ ਚੀਜ਼ ਦਾ ਦਾਅਵਾ ਆ, ਪ੍ਰੂਫ ਆ ਮੇਰੇ। ਜੇ ਗੁੰਡੇ ਅਫਸਰ ਦੇ ਖਿਲਾਫ ਹੁੰਦੇ ਤੇ ਮੇਰੇ 'ਤੇ ਕਿੱਦਾਂ ਹੋ ਜਾਂਦੀ ਕਾਰਵਾਈ? ਮੇਰੇ ਗੁੰਡੇ ਕਿੱਦਾਂ ਹੋ ਜਾਂਦੇ? ਅੱਜ ਤੱਕ ਗੁੰਡੇ ਅੰਦਰ ਹੁੰਦੇ, ਗੁੰਡੇ ਤਾਂ ਸ਼ਰੇਆਮ ਘੁੰਮਦੇ ਨੇ, ਗੁੰਡਿਆਂ ਨੂੰ ਤਾਂ ਹਾਲੇ ਤੱਕ ਬੁਲਾਇਆ ਵੀ ਨਹੀਂ, ਮੌਕੇ ਵਾਰਦਾਤ 'ਤੇ ਨਹੀਂ ਪੁਲਿਸ ਗਈ। ਇਸ ਤੋਂ ਤੁਸੀਂ ਆਪ ਸਮਝ ਸਕਦੇ ਹੋ ਵੀ ਗੁੰਡਿਆਂ ਨੂੰ ਫੜਨਾ ਤਾਂ ਬਹੁਤ ਦੂਰ ਦੀ ਕੋੜੀ, ਉਹ ਵਾਰਦਾਤ 'ਤੇ ਨਹੀਂ ਗਿਆ ਅੱਜ ਤੱਕ, ਕੋਈ ਵੀ ਮੁਲਾਜ਼ਮ ਨਹੀਂ ਗਿਆ। ਸੀਪੀ ਸਾਹਿਬ ਸਾਰੇ ਝੂਠ ਬੋਲਦੇ ਨੇ, ਪਬਲਿਕ ਨੂੰ ਝੂਠ ਬੋਲ ਰਹੇ ਨੇ, ਇਹ ਮੈਂ ਓਪਨ ਕਹਿ ਰਿਹਾ।
ਔਰ ਤੁਸੀਂ ਕੀ ਮੰਗ ਕਰਦੇ?
ਮੈਂ ਕਹਿੰਦਾ ਵੀ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਕੋਰਟ ਦੇ ਦਰਵਾਜ਼ੇ ਨੇ, ਇੱਥੇ ਭੁੱਖ ਹੜਤਾਲ ਰੱਖਾਂਗਾ। ਜੋ ਅਫਸਰ ਹੈਗੇ ਨੇ ਜਿਹੜੇ ਉਹਨਾਂ ਨੇ ਕੀਤੀ ਨਹੀਂ ਕਾਰਵਾਈ, ਉਹਦੇ ਅਗੇਂਸਟ ਜੋ ਵਿਭਾਗੀ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਦਿਲਾਇਆ ਜਾਵੇ।
ਠੀਕ ਹੈ।
ਹਾਂਜੀ ਭਾਜੀ, ਤੁਸੀਂ ਕਮਿਸ਼ਨਰ ਸਾਹਿਬ ਦੇ ਆਏ ਹੋ, ਕੀ ਕਾਰਨ?
ਕਮਿਸ਼ਨਰ ਸਾਹਿਬ ਦੇ ਸਰ ਇਹ ਸਭ ਤੋਂ ਮੇਰੇ ਇੱਕ ਪਿਓ ਦਰਜਾ ਅੰਕਲ ਨੇ, ਜਿਨ੍ਹਾਂ ਦੇ ਨਾਲ ਵਾਕਿਆ ਹੋਇਆ ਵੀਹ ਤਰੀਕ ਤੇ। ਤੇ ਮੈਂ as a chairman minority cell Punjab Hindustani Awam Morcha ਇਹੀ ਮੰਗ ਕਰਦਾ ਵਾਂ ਕਿ ਕਮਿਸ਼ਨਰ ਸਾਹਿਬ ਅੱਗੇ ਕਿ ਕਮਿਸ਼ਨਰ ਸਾਹਿਬ, ਤੁਸੀਂ ਤਾਂ ਇਹਨਾਂ ਦੇ ਅੱਗੇ ਸਟੈਚੂ ਬਣ ਕੇ ਰਹਿ ਗਏ ਹੋ, ਤੇ ਕਿੱਦਾਂ ਸਾਡੇ ਲੋਕਾਂ ਦਾ ਇਹਨਾਂ ਦਾ ਕਿੱਦਾਂ ਇਨਸਾਫ ਹੋਏਗਾ? ਜੇ ਸਾਨੂੰ ਅੱਜ ਦੀ ਤਰੀਕ 'ਚ ਇਹ ਇਨਸਾਫ ਨਹੀਂ ਦਿੰਦੇ ਤੇ ਆਪਾਂ ਇਹਨਾਂ ਦੇ ਪਰਿਵਾਰ ਨੂੰ ਲੈ ਕੇ ਤੇ ਭੁੱਖ ਹੜਤਾਲ ਤੇ ਬਵਾਂਗੇ, ਕਿਉਂਕਿ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ ਅੱਜ ਚਾਰ ਦਿਨ ਹੋ ਗਏ ਨੇ, ਨਾ ਤੇ ਉਹ ਗੁੰਡਾ ਅਨਸਰ ਫੜੇ ਗਏ ਨੇ ਉਹਨਾਂ ਦੇ ਗੁੰਡਾ ਅਨਸਰਾਂ ਦੇ। ਹੁਣ ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਪੁਲਿਸ ਕਿਸ ਦਬਾਅ ਦੇ ਥੱਲੇ ਇਹ ਕੰਮ ਕਰ ਰਹੀ ਹੈ। ਤੇ ਇਹੀ ਮੈਂ ਚਾਹੁੰਦਾ ਕਮਿਸ਼ਨਰ ਸਾਹਿਬ ਨੂੰ ਕਿ ਅੱਜ ਦਾ ਦਿਨ ਇਹਨਾਂ ਦੇ ਕੋਲ ਆ, ਨਹੀਂ ਤਾਂ ਕੱਲ੍ਹ ਆਪਾਂ ਭੁੱਖ ਹੜਤਾਲ ਤੇ ਬੈਠਾਂਗੇ, ਕਿ ਜਾਂ ਤਾਂ ਇਹਨਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਾਂ ਫਿਰ ਖੁਦ ਹੀ ਇਹਨਾਂ ਨੂੰ ਕਹਿ ਦਿੱਤਾ ਜਾਏ ਕਿ ਜਨਾਬ ਤੁਸੀਂ ਕੁਝ ਖਾ ਕੇ ਤੇ ਮਰ ਜਾਓ।
ਸਰ, ਕੀ ਨਾਮ ਆ ਤੁਹਾਡਾ ਜੀ?
ਅਜੇ ਗੁਪਤਾ ਜੀ।
ਸਰ, ਮੈਟਰ ਕੀ ਹੈ ਤੁਹਾਡੇ ਤੇ ਜਿਹੜੇ ਐਲੀਗੇਸ਼ਨ ਲਗਾਏ ਗਏ ਨੇ ਜੀ, ਤੁਸੀਂ ਬਦਮਾਸ਼ੀ ਕਰ ਰਹੇ ਹੋ, ਅ, ਜਾਲੀ ਸਾਈਨ ਕਰਦੇ ਪਏ ਹੋ, ਤੁਹਾਡੇ ਬ੍ਰਦਰ ਵੱਲੋਂ ਔਰ ਇੱਕ ਤੁਹਾਡੇ ਪਾਰਟਨਰ ਹੈਗੇ ਨੇ, ਉਹਨਾਂ ਵੱਲੋਂ ਐਲੀਗੇਸ਼ਨ ਲਗਾਏ ਨੇ, ਸੀਪੀ ਆਫਿਸ ਪੇਸ਼ ਹੋਏ ਨੇ ਉਹ। ਮਾਮਲਾ ਕੀ ਹੈ ਜੀ ਸਾਰਾ ਇਹ?
ਤੇ ਕੋਈ ਗਲਤ ਸਾਈਨ ਨਹੀਂ ਕੀਤੇ ਜੀ, ਕੋਈ ਐਸੀ ਗੱਲ ਨਹੀਂ ਹੈ। ਅਸੀਂ ਕੰਪਨੀ ਮੈਂ ਆਪਣੇ ਭਤੀਜੇ ਨਾਲ ਗੌਤਮ ਗੁਪਤਾ ਨਾਲ ਪਿਛਲੇ ਸੱਤ ਅੱਠ ਸਾਲ ਤੋਂ ਚਲਾ ਰਹੇ ਹਾਂ ਜੀ, ਤੇ ਉਹ ਗੌਤਮ ਗੁਪਤਾ ਨੇ ਪਿਛਲੇ ਸਾਲ ਚੋਰੀ ਕਰ ਲਈ ਦਸ ਬਾਰਾਂ ਕਰੋੜ ਰੁਪਏ ਦੀ ਫੈਕਟਰੀ 'ਚ, ਵੀਨਸ ਟੈਕਸਟਾਈਲ ਲਿਮਟਿਡ।
ਕਿਹੜੀ ਕੰਪਨੀ ਹੈ? ਠੀਕ ਹੈ ਜੀ।
ਉਹ ਚੋਰੀ ਕੇ ਕਾਰਨ ਅਸੀਂ ਉਹਦੇ ਅਗੇਂਸਟ ਐਪਲੀਕੇਸ਼ਨ ਦੇ ਦਿੱਤੀ ਪੁਲਿਸ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਣੇ ਸ਼ੁਰੂ ਕਰ ਦਿੱਤੇ। ਅ- ਇਹਨਾਂ ਜਿਹੜੇ ਵੀ ਇਲਜ਼ਾਮ ਨੇ ਲਾਏ ਆ, ਉਹ ਸਾਰੇ ਗਲਤ ਹੈ, ਉਹ ਬੇਮਤਲਬ ਹੈ ਸਾਰੇ।
ਉਹਨਾਂ ਵੱਲੋਂ ਕਿਹਾ ਗਿਆ ਜੀ ਅ, ਤਿੰਨ ਚਾਰ ਦਿਨ ਪਹਿਲਾਂ ਅਸੀਂ ਬਾਊਂਸਰ ਦਿੱਲੀ ਤੋਂ ਬੁਲਵਾ ਕੇ ਉਹਨਾਂ ਨਾਲ ਮਾਰਕਟਾਈ ਕਰਵਾਈ ਹੈ ਔਰ ਜਿੱਥੇ ਉਹਨਾਂ ਦਾ ਕੈਸ਼ ਉਹਨਾਂ ਛੱਡ ਕੇ ਭੰਨਣਾ ਪੈ ਗਿਆ, ਮੋਬਾਈਲ ਛੱਡ ਕੇ ਭੱਜਣਾ ਪੈ ਗਿਆ। ਪਲੱਸ ਮੋਤੀ ਨਗਰ ਥਾਣੇ ਦੇ ਇੱਕ ਏਐਸਆਈ ਨੇ ਜਿਨ੍ਹਾਂ ਦੀ ਅ, ਸਾਥ ਦੇ ਨਾਲ ਤੁਸੀਂ ਕੰਮ ਕੀਤਾ ਹੈ, ਮਾਲ ਬਾਹਰ ਕਢਵਾਇਆ। ਸਾਹਮਣੇ ਕੋਈ ਫੈਕਟਰੀ ਵਾਲਾ ਆ, ਉਹਦਾ ਆਟੋ ਵਾਲਾ ਸੀਗਾ ਜਿਹਨੇ ਬਦਮਾਸ਼ੀ ਕੀਤੀ, ਤੁਸੀਂ ਉਹਨਾਂ ਨਾਲ ਫੋਨ ਤੇ ਅਟੈਚ ਸੀਗੇ।
ਨਹੀਂ ਨਹੀਂ, ਬਿਲਕੁਲ ਗਲਤ ਹੈ।
ਉਹਨਾਂ ਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਨੇ ਜੀ।
ਉਹ ਸੱਟਾਂ ਜਿਹੜੀਆਂ ਲੱਗੀਆਂ ਜੀ, ਉਹ ਇਹਨਾਂ ਲੇਬਰ ਭੜਕਾਈ ਸੀ, ਲੇਬਰ ਨੇ ਹੀ ਇਹਨਾਂ ਨਾਲ ਮਾਰਪੀਟ ਕੀਤੀ।
ਰਵਿੰਦਰ ਗੁਪਤਾ, ਰਵਿੰਦਰ ਸੂਦ, ਰਵਿੰਦਰ ਸੂਦ, ਜਿਨ੍ਹਾਂ ਵੱਲੋਂ ਕੰਪਲੇਂਟ ਦਿੱਤੀ ਗਈ ਅਸੀਂ
ਰਵਿੰਦਰ ਸੂਦ ਕੌਣ ਨੇ?
ਰਵਿੰਦਰ ਰਵਿੰਦਰ ਸੂਦ ਸੰਜੇ ਗੁਪਤਾ ਦਾ ਕੋਈ ਬੰਦਾ ਹੈ।
ਪਹਿਲਾਂ
ਨਹੀਂ, ਤੁਹਾਡੇ ਪਾਰਟਨਰ ਵੀ ਨੇ ਜੀ, ਉਹਨਾਂ ਨੇ ਕਿਹਾ ਉਹਨਾਂ ਪਾਰਟਨਰ ਨੇ।
ਨਹੀਂ ਨਹੀਂ, ਮਤਲਬ ਹੀ ਨਹੀਂ ਕਿਤੇ ਵੀ ਕੋਈ ਕੋਈ ਪਾਰਟ।
ਸਰ, ਉਹਨਾਂ ਵੱਲੋਂ ਕੰਪਲੇਂਟ ਕਿਉਂ ਦਿੱਤੀ ਗਈ? ਉਹਨਾਂ ਨਾਲ ਮਾਰਕੁੱਟ ਵੀ ਹੋਈ।
ਉਹਨਾਂ ਨੇ ਹੀ ਲੇਬਰ ਭੜਕਾਈ ਨਾ ਜੀ, ਉਹਨਾਂ ਨੇ ਲੇਬਰ ਭੜਕਾਈ, ਅਸਲੀ ਲੇਬਰ ਨਹੀਂ ਉਹਨਾਂ ਲੜੇ।
ਲੇਬਰ ਕਿੱਦਾਂ ਭੜਕਾਈ?
ਲੇਬਰ ਨੂੰ ਕਹਿੰਦੇ ਤਨਖਾਹ ਉਹਨੇ ਦੇਣੀ, ਜਿਹੜਾ ਬਾਊ ਹੈ, ਬਾਊ ਭੱਜ ਗਿਆ ਤੁਹਾਨੂੰ ਛੱਡ ਕੇ, ਬਾਊ ਇੱਥੇ ਆਂਦਾ ਹੀ ਨਹੀਂ ਹੁਣ, ਲੇਬਰ ਉਹਨੂੰ ਤਨਖਾਹ ਦੇਣੀ ਨਹੀਂ ਤੇ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਪੈਸੇ ਦਊਂਗਾ।
ਸਰ, ਰਵਿੰਦਰ ਸੂਦ ਨੇ ਜੋ ਤੁਹਾਡੇ ਤੇ ਇਲਜ਼ਾਮ ਲਾਏ ਨੇ, ਉਹ ਸਹੀ ਨੇ ਗਲਤ?
ਬਿਲਕੁਲ ਗਲਤ ਨੇ ਸਰ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਰਵਿੰਦਰ ਸੂਦ ਇੱਕ ਆਪ ਹੀ ਮਤਲਬ ਬੇਕਾਰ ਜਿਹਾ ਆਦਮੀ ਹੈ, ਆਪ ਹੀ ਜੇਲ੍ਹ ਲਾ ਕੇ ਆਇਆ ਤਿੰਨ ਚਾਰ ਸਾਲ, ਉਹਦਾ ਕੋਈ ਬੇਸ ਨਹੀਂ ਹੈਗਾ, ਬੋਲੀ ਜਾਂਦਾ ਬਿਨਾਂ ਮਤਲਬ ਬੋਲੀ ਜਾਂਦਾ।
ਤੁਹਾਡੇ ਬ੍ਰਦਰ ਵੱਲੋਂ ਵੀ ਤੁਹਾਡੇ ਤੇ ਇੱਕ ਐਪਲੀਕੇਸ਼ਨ ਮੋਹਾਲੀ ਐਸਐਸ ਨਗਰ ਦਿੱਤੀ ਗਈ ਸੀ, ਜਿਹਦੀ ਇਨਵੈਸਟੀਗੇਸ਼ਨ ਆ ਗਈ ਲੁਧਿਆਣਾ, ਉੱਥੋਂ ਸਹੀ ਹੋ ਗਈ ਹੋਈ ਆ ਵੀ ਜਾਲੀ ਸਾਈਨ ਤੁਸੀਂ ਕਰਵਾਏ ਨੇ, ਬੋਰਡ ਆਫ ਡਾਇਰੈਕਟਰ ਨੂੰ ਕੱਢਿਆ ਵਾ ਤੇ ਹੁਣ ਲੁਧਿਆਣਾ ਪੁਲਿਸ ਕਮਿਸ਼ਨਰ ਕੋਲ ਦਰਖਾਸਤ ਆ ਚੁੱਕੀ ਹੈ ਜੀ, ਉਹ ਜਿਹਦੀ ਕਾਪੀ ਮੌਜੂਦ ਹੈ ਜੀ ਸਾਡੇ ਕੋਲ।
ਸਰ ਬਿਲਕੁਲ ਵੀ ਨਹੀਂ, ਅਸੀਂ ਕੋਈ ਜਾਲੀ ਸਾਈਨ ਨਹੀਂ ਕਰਾਏ, ਉਹ ਵੀ ਗੌਤਮ ਗੁਪਤਾ ਨੇ ਹੀ ਸਾਈਨ ਕਰਾਏ ਸੀਗੇ ਜੀ। ਗੌਤਮ ਗੁਪਤਾ ਨੇ ਉਹਨਾਂ ਰੈਜ਼ਿਗਨੇਸ਼ਨ ਲਿਆ ਕੇ ਦਿੱਤਾ ਸੀ ਸਾਨੂੰ। ਅਸੀਂ ਫੇਰ ਵੀ ਉਸ ਤੋਂ ਬਾਅਦ ਥਾਣੇ ਨੂੰ ਇਹੀ ਲਿਖ ਕੇ ਦਿੱਤਾ ਜੀ, ਜੇ ਕੋਈ ਇਤਰਾਜ਼ ਹੈ ਅਸੀਂ ਉਹਨੂੰ ਬੰਦੇ ਨੂੰ ਦੁਬਾਰਾ ਰੀਇਨਸਟੇਟ ਕਰਨ ਨੂੰ ਤਿਆਰ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਸਿਰਫ ਇਹ ਕਹਿੰਦੇ ਹਾਂ ਜੀ, ਜੋ ਸੱਚਾਈ ਹੈ ਪੂਰੀ ਤਹਿਕੀਕਾਤ ਕੀਤੀ ਜਾਵੇ, ਜੋ ਜਾਇਜ਼ ਗੱਲ ਹੈ ਉਹ ਕੀਤੀ ਜਾਵੇ। ਅਸੀਂ ਬਿਲਕੁਲ ਕੋਈ ਗਲਤ ਕੰਮ ਨਹੀਂ ਕੀਤਾ, ਇਹਦੀ ਸਾਡਾ ਬਚਾਅ ਕੀਤਾ ਜਾਵੇ।
ਠੀਕ।